ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਭਰਾ ਹੀ ਭਰਾ ਦਾ ਦੁਸ਼ਮਣ ਬਣ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਭਰਾ ਵੱਲੋਂ ਕਿਹਾ ਗਿਆ ਕਿ ਮੈਨੂੰ ਆਪਣੇ ਘਰ ਦੇ ਵਿੱਚੋਂ ਜਾਇਦਾਦ ਦਾ ਹਿੱਸਾ ਚਾਹੀਦਾ ਹੈ, ਤਾਂ ਇੱਕ ਭਰਾ ਵੱਲੋਂ ਦੂਜੇ ਪਰਿਵਾਰ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਦੇ ਕਾਰਨ ਉਸਦੀ ਜਿਹੜੀਆਂ ਨੇ ਗੰਭੀਰ ਸੱਟਾਂ ਲੱਗੀਆਂ ਨੇ, ਲੱਤ ਤੇ ਲੱਗੀ ਆ ਤਾਂ ਬਾਂਹ ਦੇ ਲੱਗੇ ਆ। ਤਾਂ ਦੱਸ ਦਈਏ ਕਿ ਵੱਡੇ ਭਰਾ ਵੱਲੋਂ ਕਿਹਾ ਗਿਆ ਕਿ ਛੋਟੇ ਭਰਾ ਨੂੰ ਜਿਹੜਾ ਆ ਉਹ ਬੇਦਖਲ ਕੀਤਾ ਹੋਇਆ ਸੀ ਪਰਿਵਾਰਕ ਮੈਂਬਰਾਂ ਵੱਲੋਂ, ਪਰ ਉਹ ਜਿੱਦ ਦੇ ਨਾਲ ਘਰ ਦੇ ਵਿੱਚ ਆਉਂਦਾ ਆ ਤਾਂ ਕਹਿੰਦਾ ਆ ਕਿ ਮੈਨੂੰ ਇਸ ਘਰ ਦੇ ਵਿੱਚ ਰਹਿਣ ਦਿਓ ਅਤੇ ਮੈਨੂੰ ਇਸ ਘਰ ਦੇ ਵਿੱਚੋਂ ਹਿੱਸਾ ਚਾਹੀਦਾ। ਤਾਂ ਵਿਵਾਦ ਖੜਾ ਹੋ ਜਾਂਦਾ ਹੈ ਦੋਨਾਂ ਭਰਾਵਾਂ ਦੇ ਵਿੱਚ, ਤਾਂ ਇੱਕ ਭਰਾ ਵੱਲੋਂ ਦੂਜੇ ਭਰਾ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਹਨੂੰ ਗੰਭੀਰ ਜ਼ਖਮੀ ਕਰ ਦਿੱਤਾ ਜਾਂਦਾ। ਤਾਂ ਫਿਲਹਾਲ ਜਿਹੜੇ ਸੱਟਾਂ ਜਿਨ੍ਹਾਂ ਨੂੰ ਲੱਗੀਆਂ ਨੇ ਉਹ ਫਿਲਹਾਲ ਹਸਪਤਾਲ ਦੇ ਵਿੱਚ ਦਾਖਲ ਨੇ, ਤਾਂ police ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਘਰੇ ਨਾ ਜੀ, ਮੈਂ ਬੀਬੀ ਦੀ ਦਵਾਈ ਲੈ ਕੇ ਆਇਆ ਸੀਗਾ ਤੇ ਇਹ ਮੇਰੇ ਭਰਾ ਨੂੰ ਬੇਦਖਲ ਕੀਤਾ ਹੋਇਆ ਵਾ ਤੇ ਉਹ ਧੱਕੇ ਨਾਲ ਹੀ ਮਾਤਾ ਦੇ ਘਰੇ ਰਹਿੰਦਾ।
ਹਾਂ। ਹਾਂ। ਕੀ ਨਾਂ ਕੀ ਭਰਾ ਦਾ?
ਉਹਦਾ ਨਾਮ ਪਰਮਜੀਤ ਸਿੰਘ ਹੈ ਜੀ।
ਹਾਂ।
ਤੇ ਮੈਂ ਦਵਾਈ ਲੈ ਕੇ ਆਇਆ ਸੀਗਾ ਤੇ ਮਾਤਾ ਨੇ ਲੋਕ ਜਦੋਂ ਖੋਲ੍ਹਿਆ ਤੇ ਪਿੱਛੇ ਹੀ ਮੇਰੇ ਨਾਲ ਹੀ ਅੰਦਰ ਵੜ ਗਏ ਆ ਕੇ ਤੇ ਮੇਰੇ ਮਾਰ ਕੁੱਟ ਕੀਤੀ ਉਹਨੇ ਜੀ।
ਹਾਂ, ਕਿੰਨੇ ਕੁੱਟ ਕੀਤੀ?
ਉਹ ਪਰਮਜੀਤ ਨੇ ਜੀ।
ਹਾਂ, ਇਹ ਤੁਹਾਡਾ ਭਰਾ ਲੱਗਦਾ?
ਹਾਂਜੀ, ਬੇਦਖਲ ਕੀਤਾ ਹੋਇਆ ਡੈਡੀ ਨੇ ਵੀ, ਮੰਮੀ ਨੇ ਵੀ।
ਹਾਂ, ਤੇ ਕੀ ਮਾਰਿਆ ਕੀ ਤੁਹਾਡੇ?
ਦਾਤਰੀ ਜੀ।
ਹਾਂ, ਤੇ ਤੁਹਾਡਾ ਕੋਈ ਕੋਰਟ ਕੇਸ ਵੀ ਚੱਲਦਾ ਪਿਆ?
ਕੋਰਟ 'ਚ ਅਸੀਂ ਨਹੀਂ ਲਾਇਆ ਜੀ ਕੇਸ, ਇਹਨੇ ਲਾਇਆ ਸੀਗਾ ਵੀ ਮੈਨੂੰ ਘਰ ਵਿੱਚ ਰਹਿਣ ਦਿੱਤਾ ਜਾਵੇ ਤੇ ਤੰਗ ਪਰੇਸ਼ਾਨ ਇਹ ਕਰਦਾ ਵਾ ਤੇ ਮਾਤਾ ਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ, ਕੁੱਟ ਮਾਰਦੀਆਂ, ਉਹਦੇ ਨਾਲ ਕੁੱਟਮਾਰ ਕਰਦਾ ਵਾ।
ਹਾਂ। ਹਾਂ। ਹਾਂ, ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
ਇਹ 18 ਤਰੀਕ ਨੂੰ 6 ਵਜੇ ਦੀ ਗੱਲ ਹੈ ਜੀ, ਜਦੋਂ ਮੇਰੇ ਤੇ ਉਹਨੇ ਵਾਰ ਕੀਤਾ।
6। ਹਾਂ, ਤੇ ਤੁਹਾਨੂੰ ਕੁੱਟਦਾ ਕੱਲੀ ਹੈ?
ਬਸ ਐਵੇਂ ਕਿ ਤੁਸੀਂ ਮੈਨੂੰ ਹਿੱਸਾ ਨਹੀਂ ਦਿੰਦੇ, ਡੈਡੀ ਨੇ ਵੀ ਬੇਦਖਲ ਕੀਤਾ ਹੋਇਆ, ਮੰਮੀ ਨੇ ਵੀ ਬੇਦਖਲ ਕੀਤਾ ਹੋਇਆ, ਹੁਣ ਮੈਂ ਕਿੱਦਾਂ ਦੇ ਦੇਵਾਂ ਹਿੱਸਾ?
ਤੇ ਤੁਹਾਡੇ ਨਾਂ ਤੇ ਮਕਾਨ?
ਹਾਂਜੀ, ਪਾਪਾ ਤੇ ਮੰਮੀ ਨੇ ਰਲ ਕੇ ਦੋਨਾਂ ਨੇ ਉੱਥੇ ਤਹਿਸੀਲਦਾਰ ਕੋਲੇ ਜਾ ਕੇ ਰਜਿਸਟਰੀ ਮੇਰੇ ਨਾਮ ਕਰਾਈ ਹੈ ਜੀ।
ਤੇ ਇਸ ਸੰਬੰਧ ਚ ਕੰਪਲੇਂਟ ਕੀਤੀ police ਨੂੰ? ਦਰਖਾਸਤ ਦਿੱਤੀ?
ਹਾਂਜੀ, ਦੋ ਤਿੰਨ ਵਾਰ ਕੀਤੀ ਹੈ ਜੀ।
ਅੱਛਾ।
ਉਦੋਂ ਕੋਈ ਨਿਆਂ ਨਹੀਂ ਮਿਲਿਆ ਸਾਨੂੰ।
ਹਾਂ, ਹੁਣ ਆਈ ਸੀ police?
ਆਈ ਸੀ ਜੀ, ਹੁਣ ਬਿਆਨ ਲੈ ਕੇ ਗਈ ਹੈ ਜੀ।
ਹਾਂ, ਤੇ ਹਾਂ, ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਉਹਨੂੰ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਮੇਰੇ ਨਾਲ ਹੋਇਆ ਵਾ ਉਹਨੂੰ ਉਹਦੀ ਸਜ਼ਾ ਦਿੱਤੀ ਜਾਵੇ।
ਹਾਂ। ਕਿਹੜੇ ਮਹੱਲੇ ਤੋਂ ਤੁਸੀਂ?
ਅਸੀਂ ਨਰੋਤਮ ਵਿਹਾਰ ਕਲੋਨੀ ਚੋਂ ਹਾਂ ਜੀ।
ਰਤਨ ਵਿਹਾਰ ਕਲੋਨੀ ਅੱਛਾ, ਗਲੀ ਨੰਬਰ ਕਿੰਨਾ?
ਹਾਂਜੀ, ਗਲੀ ਨੰਬਰ 4 ਆ ਜੀ।
ਗਲੀ ਨੰਬਰ 4। ਇਹ ਕਦੋਂ ਤੋਂ ਚੱਲ ਰਹੀ ਹੈ ਇਹ ਗੱਲ?
ਹਾਂਜੀ, ਇਹ ਜੀ ਕਾਫੀ ਆਪਣਾ ਜਦੋਂ ਮੇਰੇ ਡੈਡੀ ਦੀ ਮੌਤ ਹੋਈ ਆ ਜੀ, ਨਾ ਤਾਂ ਮੇਰੇ ਡੈਡੀ ਦੀ ਮੌਤ ਤੇ ਆਇਆ, ਨਾ ਹੀ ਉਹਨਾਂ ਦੇ ਭੋਗ ਤੇ ਆਇਆ।
ਹਾਂ। ਹਾਂ। ਹਾਂ, ਪਹਿਲੇ ਹੋਰ ਕਿਤੇ ਰਹਿੰਦਾ ਸੀ?
ਪਹਿਲੋਂ ਕਿਤੇ ਹੋਰ ਰਹਿੰਦਾ ਸੀਗਾ।
ਹਾਂ, ਮਰਨ ਤੋਂ ਬਾਅਦ?
ਹਾਂ, ਡੈਡੀ ਦੀ ਮੌਤ ਤੋਂ ਬਾਅਦ ਆਇਆ ਵਾ ਇਹ।
ਹਾਂ,
ਤੇ ਮਾਤਾ ਨੂੰ ਕਹਿੰਦਾ ਮੈਂ 2 ਕੁ ਦਿਨ ਰਹਿਣਾ ਇੱਥੇ ਤੇ ਮੈਂ ਚਲ ਜੂੰਗਾ।
ਹਾਂ। ਹਾਂ।
ਤੇ 2 ਦਿਨ ਰੁਕਿਆ ਤੇ ਮੁੜ ਕੇ ਇੱਕ ਬਾਹਰੋਂ ਕੋਈ ਬਗਾਨੀ ਜਨਾਨੀ ਲੈ ਕੇ ਆਇਆ ਤੇ ਉਹਨੂੰ ਘਰੇ ਰੱਖ ਲਿਆ ਤੇ ਮੁੜ ਕੇ ਨਿਕਲਿਆ ਹੀ ਨਹੀਂ।
ਹਾਂ।
ਮਾਤਾ ਨੂੰ ਕਹਿੰਦਾ ਮੈਂ ਨਹੀਂ ਜਾਣਾ, ਉਹਦੇ ਨਾਲ ਜ਼ਬਰਦਸਤੀ ਰਹਿ ਰਿਹਾ ਵਾ।
ਹਾਂ।
ਅਸੀਂ police ਨੂੰ 2-3 ਵਾਰੀ ਕੰਪਲੇਂਟਾਂ ਦਿੱਤੀਆਂ ਨੇ ਵੀ ਇਹਨੂੰ ਸਾਡੇ ਨਾਲ ਇੱਦਾਂ ਕਰਦਾ ਵਾ, ਤੇ ਉਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਹਾਂ। ਤੇ ਉਹਨਾਂ police ਬਿਆਨ ਲੈ ਗਈ, ਕਹਿ ਗਈ ਕਾਰਵਾਈ ਕਰਨ ਨੂੰ ਕਹਿ ਗਈ?
ਹਾਂਜੀ, ਹੁਣ ਉਹ ਲੈ ਕੇ ਗਏ ਬਿਆਨ, ਕਹਿੰਦੇ ਕਰਾਂਗੇ ਕਾਰਵਾਈ, ਪਰ ਦੇਖੋ ਹੁਣ ਕੀ ਕਰਦੇ ਆ ਜੀ।
ਹਾਂ, ਠੀਕ।
ਡਾਕਟਰ ਰਿਪੋਰਟ ਦੇਊਗਾ ਤਾਂ ਫਿਰ ਉਹਦੇ ਤੇ ਕਾਰਵਾਈ ਕਰਨਗੇ।
ਠੀਕ। ਹਾਂਜੀ।
ਮੈਂ ਬਲਜੀਤ ਸਿੰਘ, ਥਾਣਾ ਸਿਟੀ ਕਪੂਰਥਲੇ ਤੋਂ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਇੱਕ MLR ਆਈ ਸੀ ਸਾਡੇ ਕੋਲ ਤੇ ਉਸ MLR ਦੇ ਸੰਬੰਧ ਵਿੱਚ ਇੱਥੇ ਬਿਆਨ ਲੈਣ ਆਏ ਆ।
ਹਾਂ। ਹਾਂ।
ਤੇ ਇਹ ਰਜਿੰਦਰ ਸਿੰਘ ਰੋਤੋਂ ਬਿਹਾਰ ਤੋਂ ਨੇ ਤੇ ਇਹਨਾਂ ਦਾ ਕੋਈ ਆਪਣੇ ਭਰਾ ਦੇ ਨਾਲ ਆਪਸੀ ਮਾਮਲਾ ਵਾ, ਲੜਾਈ ਝਗੜਾ ਵਾ, ਤੇ ਉਹਦੇ ਸੰਬੰਧ ਵਿੱਚ ਅਸੀਂ ਬਿਆਨ ਲਏ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ।
ਹਾਂ। ਤੇ ਜਿਹੜੀ ਸੱਟਾਂ ਲੱਗੀਆਂ ਵਾ, ਇਹ ਕਿਹਦੇ ਨਾਲ ਲੱਗੀਆਂ ਸੱਟਾਂ, ਪਤਾ ਕੁਛ?
ਸੱਟਾਂ ਮਤਲਬ ਇਨਵੈਸਟੀਗੇਸ਼ਨ ਤਫਤੀਸ਼ ਦੇ ਵਿੱਚ ਦੇਖਿਆ ਜਾਊਗਾ ਵੀ ਕਿਹੜੀ ਚੀਜ਼ ਦੇ ਨਾਲ ਮਾਰੀਆਂ ਵਾ।
ਹਾਂ। ਹਾਂ।
ਬਾਕੀ ਡਾਕਟਰ ਸਾਹਿਬ ਦੀ ਐਕਸਰੇ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਮਾਰਿਆ ਹੈ ਕੀ ਨਹੀਂ।
ਹਾਂ। ਠੀਕ ਹੈ, ਤੇ ਕਾਰਵਾਈ ਵੀ ਕਰ ਰਹੇ ਜੀ ਉਹਨਾਂ ਤੇ?
ਹੁਣ ਉਹ ਬਿਆਨ ਲੈ ਲਏ ਤੇ ਇਸ ਤੋਂ ਅੱਗੇ ਕਾਰਵਾਈ ਕੀਤੀ ਜਾਊਗੀ।
ਹਾਂ। ਠੀਕ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.